ਕੋਨਾ ਜਿਹੜਾ ਕੋਈ ਜੰਗ ਬੰਦਾ ਕੋਈ ਚਾਹੇ ਸਪੋਰਟਸ ਪਰਸਨ ਆ ਕੋਈ ਕ੍ਰਿਕਟ ਖੇਡਦਾ ਹੋਇਆ ਕੋਈ ਜੇਮ ਵਿੱਚ ਤੇ ਜਾਂ ਕੋਈ ਜਿਹੜਾ ਕੋਈ ਫਿਲਮ ਐਕਟਰ ਜਾਂ ਐਕਟਰਸ ਜਿਹੜੇ ਆਪਣੇ ਪਰਫਾਰਮੈਂਸ ਦਿੰਦੇ ਹੋਏ ਸਟੇਜ ਦੇ ਉੱਤੇ ਹੀ ਮਤਲਬ ਅਚਾਨਕ ਡੈਥ ਹੋ ਜਾਣਾ ਇਹ ਇੱਕ ਜਿਹੜਾ ਮੈਂ ਕਹੂੰਗਾ ਕਿ ਮਤਲਬ ਬਹੁਤ ਪੁਰਾਣਾ ਨਹੀਂ ਇੱਕ ਰੀਸੈਂਟ ਵਰਤਾਰਾ ਸੀਗਾ ਕੁਦਰਤੀ ਤੌਰ ਤੇ ਮੇਰੇ ਨਾਲ ਜਿਹੜੇ ਦੋ ਕਾਰਡੀਓਲੋਜਿਸਟ ਬੈਠੇ ਆ ਜੀ ਡਾਕਟਰ ਬਿਸ਼ੇਪ ਮੋਹਨ ਸਾਡੇ ਪ੍ਰਿੰਸੀਪਲ ਇਨਵੈਸਟੀਗੇਟਰ ਹੈ ਔਰ ਡਾਕਟਰ ਵਾਂਡਰ ਜਿਹੜੇ ਡਾਇਰੈਕਟਰ ਪ੍ਰਿੰਸੀਪਲ ਵੀ ਆ ਇਹ ਦਿਲ ਦੇ ਮਾਹਰ ਹੈ ਪਰ ਕੁਝ ਸਵਾਲ ਇਹਨਾਂ ਦੇ ਮਨ 'ਚ ਵੀ ਸੀਗੇ ਕੁਝ ਸਵਾਲ ਮੇਰੇ ਮਨ 'ਚ ਸੀਗੇ ਸਾਡੇ ਨਾਲ ਵਾਈਸ ਚਾਂਸਲਰ ਸਾਹਿਬ ਬੈਠੇ ਆ ਜੀ ਗੋਸਲ ਸਾਹਿਬ ਔਰ ਜੀਪੀਐਸ ਗਿਲ ਸਾਹਿਬ ਜੋ ਸਾਹਮਣੇ ਦੇਖੀ ਜੀ ਗਿਲ ਸਾਹਿਬ ਮੈਂ ਤੁਹਾਨੂੰ ਗੋਸਲ ਸਾਹਿਬ ਤੋਂ ਪੁੱਛਾਂ ਤੇ ਔਰ ਡਾਕਟਰ ਜੇਪਨਾ ਗੋਸਲ ਸਾਹਿਬ ਤੋਂ ਪਹਿਲਾਂ ਗੋਸਲ ਸਾਹਿਬ ਫਿਰ ਗਿਲ ਸਾਹਿਬ ਜੀ ਜੀਪੀਐਸ ਗਿਲ ਜੀ ਔਰ ਸਾਡੇ ਰਲਾਇ ਸੰਧਾ ਵਾਲੇ ਸੈਕਟਰੀ ਆ ਔਰ ਇਹਦੇ ਚ ਨਿਊਟ੍ਰੀਸ਼ਨ ਦਾ ਡਾਈਟ ਦਾ ਬਹੁਤ ਵੱਡਾ ਰੋਲ ਹੈ ਮੈਡਮ ਕਿਰਨ ਬੈਂਸ ਸੋ ਇਸੇ ਤਰ੍ਹਾਂ ਸਾਡੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਤੋਂ ਹੋ ਗਏ ਸੰਧਾਵਾਲੀਆ ਜੀ ਔਰ ਸਾਡੇ ਡਾਇਰੈਕਟਰ ਹੈਗੇ ਸਾਡੇ ਡਾਇਰੈਕਟਰ ਹੈਲਥ ਸਰਵਿਸਿਜ਼ ਡੀਆਰਐਮਈ ਅਸੀਂ ਆਪਸ ਵਿੱਚ ਵੀ ਗੱਲ ਕਰਦੇ ਸੀ ਸਾਨੂੰ ਲੱਗਦਾ ਸੀ ਵੀ ਇਹ ਸਮੇਂ ਦੀ ਲੋੜ ਹੈ ਇਹਦੇ ਜਿਹੜਾ ਸਵਾਲ ਹੈ ਨਾ ਜਿਹੜਾ ਜਦੋਂ ਕੋਈ ਵੀ ਜਿਹੜੇ ਸਾਡੇ ਡਾਕਟਰਸ ਹੁੰਦੇ ਆ ਸਾਨੂੰ ਤਾਂ ਹਰ ਚੀਜ਼ ਵਾਸਤੇ ਵੀ ਹੈਵ ਟੂ ਆਸਕ ਵਾਈ ਕਹਿੰਦੇ ਹਨ ਜਿਹੜੇ ਸਪਾਈ ਹੈ ਹੀ ਹੈਸ ਟੂ ਡੂ ਐਂਡ ਡਾਈ ਐਂਡ ਦਾ ਡਾਕਟਰ ਹੈਸ ਟੂ ਆਸਕ ਵਾਈ ਤੇ ਸਾਡੇ ਇਹ ਜਿਹੜੀ ਵਾਈ ਸੀ ਉਹਦਾ ਜਵਾਬ ਮਤਲਬ ਨਾ ਤਾਂ ਇਕੱਲੇ ਮੈਡੀਕਲ ਵਾਲਿਆਂ ਕੋਲੇ ਸੀ ਨਾ ਇਹਨਾਂ ਕੋਲ ਸੀ ਔਰ ਅੱਜ ਆਪ ਤੁਸੀਂ ਦੇਖੋ ਵੀ ਇਹ ਜਿਹੜਾ ਸਿਹਤ ਨਾਲ ਸਵਤੰਤਰ ਮਸਲਾ ਹੈ ਇਹਦੀ ਅਸੀਂ ਜਿਹੜੀ ਕਰ ਰਹੇ ਆ ਮੀਟਿੰਗ ਕਰ ਰਹੇ ਆ ਅਸੀਂ ਖੇਤੀਬਾੜੀ ਯੂਨੀਵਰਸਿਟੀ ਚ ਕਰ ਰਹੇ ਆ ਜਿਨ੍ਹਾਂ ਨੇ ਪਹਿਲਾਂ ਖੇਤੀਬਾੜੀ ਦੇ ਵਿੱਚ ਆਪਣਾ ਪੋਲਟਰੀ ਦੇ ਵਿੱਚ ਔਰ ਡੇਰੀ ਦੇ ਵਿੱਚ ਰੈਵਿਊਸ਼ਨ ਕੀਤੀ ਤੇ ਹੁਣ ਜਿਹੜੀ ਇਹ ਇੱਕ ਬੜੀ ਗੁੰਝਲਦਾਰ ਸਮੱਸਿਆ ਹੈਗੀ ਆ ਉਹਦਾ ਹਾਲ ਵੀ ਸ਼ਾਇਦ ਇਸੇ ਜਗ੍ਹਾ ਤੇ ਲੰਬੇ ਘਰਾਂ ਨੇ ਇੱਕ ਜੇਮ ਵੀ ਬਣਾਇਆ ਸੋ ਇਹਦੇ ਡਿਫਰੈਂਟ ਐਸਪੈਕਟ ਸੀਗੇ ਜੀ ਜਿਵੇਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਰੰਗਲਾ ਪੰਜਾਬ ਬਣਾਣਾ ਤੇ ਉਹਦੇ ਚ ਜਿਹੜੀਆਂ ਅਚਾਨਕ ਡੈਥ ਹੋ ਰਹੀਆਂ ਸੀਗੀਆਂ ਜਾਂ ਹੋਰ ਲੋਕਾਂ ਦੀ ਇਹਦਾ ਮਤਲਬ ਵੀ ਜਿਹੜੇ ਬੰਦਿਆਂ ਦੀ ਸਿਹਤ ਠੀਕ ਨਹੀਂ ਆ ਬਹੁਤ ਸਾਰੇ ਬੰਦਿਆਂ ਦੀ ਕੁਝ ਇੱਕ ਬੰਦੇ ਨੂੰ ਹੋ ਸਕਦਾ ਕਿ ਕੋਈ ਖਾਸ ਕੋਈ ਕਾਰਡੀਅਕ ਕਾਰਨ ਸੀਗਾ ਤੇ ਉਹਦੇ ਵਾਸਤੇ ਅਸੀਂ ਇੱਕ ਪੂਰਾ ਗਰੁੱਪ ਬਣਾ ਕੇ ਡਾਕਟਰ ਸਾਹਿਬ ਨੇ ਹੋਰ ਵੀ ਇਹਦੇ ਚ ਮੈਂ ਤੁਹਾਨੂੰ ਦੱਸਾਂ ਖੁਸ਼ੀ ਦੀ ਗੱਲ ਇਹ ਆ ਤੇ ਇਹਦੇ ਵਿੱਚ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਉਹਨਾਂ ਦੇ ਚੇਅਰਪਰਸਨ ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਦਿੱਲੀ ਦੇ ਵਿੱਚ ਲੋਕ ਬਹੁਤ ਗੱਲਾਂ ਕਰਦੇ ਸੀ ਇਹਦੀਆਂ ਤੇ ਉਹ ਚਾਹੁੰਦੇ ਸੀ ਕੋਈ ਸਟੱਡੀ ਹੋਣੀ ਚਾਹੀਦੀ ਹੈ ਤੇ ਇੱਕ ਡਾਕਟਰ ਟੱਲ ਆ ਗਿਆ ਜੀ ਆਪਣੇ ਗੁੜगांव ਤੋਂ ਇਸੇ ਤਰ੍ਹਾਂ ਡਾਕਟਰ ਕਲੇਰ ਆ ਗਿਆ ਜਿਹੜੇ ਕਿ ਅੱਜਕੱਲ੍ਹ ਦਿੱਲੀ ਰਿਪੋਰਟਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਡਾਕਟਰ ਆ ਗਿਆ ਨੈਸ਼ਨਲ ਲੈਵਲ ਦੇ ਜਿਹੜੇ ਕਾਰਡੀਓਲੋਜਿਸਟ ਆ ਉਹਨਾਂ ਨੇ ਬੜਾ ਕੀਨ ਇੰਟਰਸਟ ਔਰ ਡਿਫਰੈਂਟ ਫਲੀਟਸ ਤੋਂ ਲੋਕਾਂ ਦਾ ਜਿਹੜਾ ਹੈਗਾ ਉਹਨਾਂ ਦੇ ਵਿੱਚ ਉਹਨਾਂ ਨੂੰ ਸੀਗਾ ਕਿ ਸਾਡੇ ਮੈਨੂੰ ਚੰਡੀਗੜ੍ਹ ਵਾਲੇ মিডিਆ ਵਾਲੇ ਕਹਿੰਦੇ ਸੀ ਤੁਸੀਂ ਇਹ ਵਾਲੀ ਮੀਟਿੰਗ ਚੰਡੀਗੜ੍ਹ ਚ ਕਰੋ ਮੈਂ ਕਿਹਾ ਜੀ ਸਾਡੇ ਜਿਹੜੇ ਕੰਮ ਕਰਨ ਵਾਲੇ ਬੰਦੇ ਸਾਰੇ ਲੁਧਿਆਣੇ ਦੇ ਸਾਂ ਮੈਂ ਲੁਧਿਆਣੇ ਚ ਕਰਾਂਗਾ ਤੇ ਉਹ ਕਹਿੰਦੇ ਵੀ ਇਹ ਤਾਂ ਅਸੀਂ ਠੀਕ ਨਹੀਂ ਅਸੀਂ ਤਾਂ ਅਸੀਂ ਕੋਧਾ ਅਟੈਂਡ ਕਰਨਾ ਚਾਹੁੰਦੇ ਹਾਂ ਬਹੁਤ ਸਾਰੇ ਪੱਤਰਕਾਰ ਵੀ ਇਹਦੇ ਜਿਹੜਾ ਕਿੰਟ੍ਰਸਟ ਰਹਿੰਦੀ ਸੀ ਇਹਦੇ ਵਿੱਚ ਇੱਕ ਤਾਂ ਹੈਗਾ ਕਿ ਜਿਹੜੀ ਅੱਜ ਕੱਲ ਮਾਡਰਨ ਲਾਈਫ ਹੈ ਇਹ ਬਹੁਤ ਸਟ्रेसਫੁਲ ਹੋ ਗਈ ਹੈ ਅਸੀਂ ਸੋਚਿਆ ਵੀ ਇੱਕ ਸਟ्रेस ਫੈਕਟਰ ਹੋ ਸਕਦਾ ਹੈ ਜਿਹੜੇ ਕੁਝ ਕਾਰਡੀਅਕ ਕੌਜ਼ਸ ਕੋਈ ਐਗਜ਼ਿਸਟਿੰਗ ਹਾਰਟ ਦੇ ਵਿੱਚੇ ਪ੍ਰੋਬਲਮ ਹੈਗੀ ਆ ਕੋਈ ਵੀਕ ਏਰੀਆ ਹੈਗਾ ਜਿਹੜਾ ਉਸੋ ਲੈ ਮੈਨੀਫੈਸਟ ਕਰ ਗਿਆ ਇਸ ਤੋਂ ਸਵਾਏ ਅਸੀਂ ਸੋਚਾ ਵੀ ਕੀ ਕੁਸ਼ ਐਨਵਾਇਰਨਮੈਂਟ ਚ ਹੈ ਕੋਈ ਤੁਹਾਡੀ ਡਾਈਟ ਵਿੱਚ ਹੈ ਉਹਦੇ ਵਾਸਤੇ ਮੈਡਮ ਨੇ ਤੁਸੀਂ ਅੱਜ ਦੇਖੋਗੇ ਬਹੁਤ ਅੱਛਾ ਜਿਹੜਾ ਉਹਨਾਂ ਨੇ ਇੱਕ ਗਾਈਡ ਜਿਹੜੀ ਹੈਗੀ ਆ ਔਰ ਉਹਨਾਂ ਨੇ ਡਾਕਟਰ ਸਾਹਿਬ ਨੇ ਮਿਲ ਕੇ ਉਹਨਾਂ ਨੇ ਸਾਰਿਆਂ ਨੇ ਇੱਕ ਜਿਹੜੀ ਐਡਵਾਈਜ਼ਰੀ ਤਿਆਰ ਕੀਤੀ ਹੈ ਜਿਹੜੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਸਾਡੇ ਕੋਲ ਵਾਈਸ ਚਾਂਸਲਰ ਸਾਹਿਬ ਬੈਠੇ ਆ ਨਾ ਕੋਈ ਚਾਹੇ ਨਿਊਟ੍ਰੀਸ਼ਨ ਦੀ ਗੱਲ ਹੋਵੇ ਚਾਹੇ ਫੂਡ ਟੈਸਟਿੰਗ ਦੀ ਹੋਵੇ ਕੋਸ਼ਿਮ ਸਿਲਿਟੀ ਸਾਡੇ ਕੋਲੇ ਫੂਡ ਐਂਡ ਡਰਗ ਐਡਮਿਨਿਸਟ੍ਰੇਸ਼ਨ ਕੋਲ ਆਂਦੀ ਆ ਅਸੀਂ ਇਹ ਵੀ ਦੇਖਣਾ ਚਾਹੁੰਦੇ ਸੀ ਵੀ ਇਹਦੇ ਚ ਜਿਵੇਂ ਤੁਹਾਡੇ ਫੰਗਲ ਅਲਫਾ ਟਾਕਸਿਨਸ ਉਹਦੇ ਨਾਲ ਵੀ ਸਾਡੇ ਨੂੰ ਕਾਰਡੀਕ ਡੈਥ ਹੋ ਸਕਦੀ ਆ ਜਾਂ ਕੋਈ ਸਾਡੇ ਖਾਣੇ ਵਿੱਚ ਹੈਵੀ ਮੈਟਲ ਹੋਣ ਉਹਦੇ ਨਾਲ ਵੀ ਕੰਡਕਸ਼ਨ ਇਫੈਕਟਸ ਆਉਂਦੇ ਆ ਕੋਈ ਸਟੀਰੋਇਡ ਜਿਹੜੇ ਖਾਸ ਕਰਕੇ ਜਿਹੜੇ ਜਿਮ ਯੂਜ਼ ਕਰਦੇ ਆ ਉਹ ਫੂਡ ਸਪਲੀਮੈਂਟਸ ਕੀ ਉਹਦੇ ਵਿੱਚ ਕੋਈ ਸਟੀਰੋਇਡਸ ਫੰਗਲ ਅਲਫਾ ਟਾਕਸਿਨਸ ਕੋਈ ਪੈਸਟਿਸਾਈਡਸ ਜਾ ਕੋਈ ਹੋਰ ਹੈਵੀ ਮੈਟਰਲਸ ਵੀ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸੀ ਉਹਨਾਂ ਦੇ ਟੈਸਟਿੰਗ ਵੀ ਕਰਾਂਗੇ ਸ਼ੁਰੂਆਤ ਹੈ ਉਹਨਾਂ ਦੀ ਜੋ ਫੂਡ ਸਪਲੀਮੈਂਟਸ ਆ ਉਹਨਾਂ ਦੀ ਟੈਸਟਿੰਗ ਕਰਾਂਗੇ ਜੋ ਖਾਣਾ ਖਾਂਦੇ ਆ ਲੋਕ ਉਹ ਟੈਸਟ ਕਰਾਂਗੇ ਜਿਹੜੇ ਪੀਪੀਐਸਸੀ ਸਾਡੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਪੀਪੀਸੀਬੀ ਦੇ ਜਿਹੜੇ ਚੇਅਰਪਰਸਨ ਆ ਰਹੀਨਾ ਖੁਪਤਾ ਜੀ ਉਹਨਾਂ ਨੇ ਕਿਹਾ ਕਿ ਤੁਸੀਂ ਇੰਡੋਰ ਜਿਹੜੀ ਹੈਗੀ ਨਾ ਉਹ 에ਅਰ ਪੋਲੂਸ਼ਨ ਵੀ ਚੈੱਕ ਕਰੋ ਵੀ ਉਹਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਜਦੋਂ ਜਿਮ ਦੇ ਵਿੱਚ 25 30 40 ਬੰਦੇ ਵਰਕਆਊਟ ਕਰ ਰਹੇ ਆ ਮਸ਼ੀਨਾਂ ਵੀ ਚੱਲ ਰਹੀਆਂ ਆ ਇਹ ਉਹਦੇ ਵਿੱਚ ਆਕਸੀਜਨ ਦਾ ਲੈਵਲ ਘਟਦਾ ਹੈ ਤੇ ਕਿੰਨਾ ਘਟਦਾ ਹੈ ਉਹ ਵੀ ਟੈਸਟ ਕਰਾਂਗੇ ਸੋ ਇਹ ਸਾਰੇ ਜਿੰਨਾ ਸਾਡਾ ਮਲਟੀ ਡਿਸਿਪਲਨਰੀ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਇਹ ਮਲਟੀ ਫੈਕਟੋਰੀਅਲ ਜਿਹੜੀ ਹੈ ਜੀਨੋਸਿਡੀਜ਼ ਡਿਜ਼ੀਜ਼ ਕਹਿੰਦੇ ਆ ਵੀ ਇਹਦੇ ਵਿੱਚ ਕਿਹੜੇ ਕਿਹੜੇ ਆ ਬੰਦੇ ਦੇ ਹਾਰਟ ਨਾਲ ਰਿਲੇਟਡ ਕੀ ਹੈ ਡਾਈਟ ਨਾਲ ਰਿਲੇਟਡ ਕੀ ਹੈ ਉਸ ਤੋਂ ਸਿਵਾਏ ਕੁਛ ਹੋ ਸਕਦਾ ਕਿ ਜਿਹੜੇ ਸਾਡੇ ਸਪੋਰਟਸ ਦੇ ਪਰਸਨ ਵੀ ਇਹਦੇ ਵਿੱਚ ਸਾਈਕੋਲੋਜੀਸਟ ਵੀ ਅਸੀਂ ਉਹਨਾਂ ਨੂੰ ਵੀ ਅਸੋਸੀਏਟ ਕਰਾਂਗੇ ਕਿ ਪਹਿਲਾਂ ਹੁੰਦਾ ਸੀਗਾ ਕਿ ਪਹਿਲਾਂ ਆਪਾਂ ਜਦੋਂ ਕੋਈ ਵੀ ਗੇਮ ਖੇਡਣੀ ਆ ਕੁਝ ਕਰਨੇ ਆ ਆ ਪਹਿਲਾਂ ਵਾਰਮ ਅਪ ਕਰਦੇ ਸੀ ਫਿਰ ਆਪਣਾ ਵਰਜਸ਼ ਕਰਦੇ ਸੀ ਫਿਰ ਉਸ ਤੋਂ ਬਾਅਦ ਕੂਲ ਡਾਉਨ ਕਰਦੇ ਸੀ ਮਤਲਬ ਇਹ ਜਿਹੜਾ ਸ਼ਡਿਊਲ ਹੈ ਕਈ ਵਾਰੀ ਅੱਜ ਕੱਲ ਜਿਹੜੇ ਜਿਸ ਤਰ੍ਹਾਂ ਕਿ ਆ ਵੀ ਲਾਈਫ ਬੜੀ ਫਾਸਟ ਹੈ ਬੰਦਾ ਫਟਾਫਟ ਆਉਂਦਾ ਤੇ ਸਿੱਧੇ ਜਾ ਕੇ ਉਹਦੇ ਤੇ ਚੜ ਕੇ ਮਸ਼ੀਨ ਦੇ ਉੱਤੇ ਚੜ ਕੇ ਐਕਸਰਸਾਈਜ਼ ਕਰਨ ਲੱਗ ਜਾਂਦਾ ਉਹ ਵਾਰਮ ਅਪ ਨਹੀਂ ਕਰਦਾ ਜਾਂ ਜਦੋਂ ਜਾੜਾ ਹੁੰਦਾ ਫਿਰ ਉਹ ਉੱਥੋਂ ਭੱਜ ਜਾਂਦਾ ਤੇ ਉਹ ਵਿੰਜੇ ਐਕਸਰਸਾਈਜ਼ ਹਨ ਬਿਜੇ ਈਟਿੰਗ ਆਲਸੋ ਵੀ ਉਹ ਜਾ ਕੇ ਪਹਿਲਾਂ ਖੂਬ ਸਾਰੀ ਐਕਸਰਸਾਈਜ਼ ਕਰਦਾ ਫਿਰ ਉਹਨੂੰ ਭੁੱਖ ਲੱਗਦੀ ਆ ਉਹ ਫਿਰ ਜਾ ਕੇ ਜੋ ਵੀ ਜੰਕ ਹੁੰਦਾ ਉਹ ਖਾਂਦਾ ਹੈ ਤੇ ਜਾਂ ਉਹ ਸਪਲੀਮੈਂਟਸ ਲੈਂਦਾ ਕਿ ਪ੍ਰੋਟੀਨ ਦੇ ਸਪਲੀਮੈਂਟਸ ਲੈਂਦਾ ਜਿਹੜੀ ਕਿ ਮਤਲਬ ਆਮ ਤੌਰ ਤੇ ਲੋੜ ਨਹੀਂ ਹੁੰਦੀ ਆ ਜੇ ਲੈਣੇ ਵੀ ਤਾਂ ਸਰਟੀਫਾਈਡ ਹੋਣੇ ਚਾਹੀਦੇ ਆ ਉਹ ਸੋ ਇਹ ਸਾਰੇ ਫੈਕਟਰਸ ਹੀ ਦੇਖਾਂਗੇ ਇਹ ਇੱਕ ਬੜੀ ਪਾਇਨਿਅਰਿੰਗ ਸਟਡੀ ਹੋਏਗੀ ਔਰ ਮੈਂ ਉਮੀਦ ਕਰਦਾ ਇਹਦੇ ਨਾਲ ਨਾਲ ਅਸੀਂ ਜਿੰਨੇ ਸਾਡੇ ਯੂਥ ਆ ਗਿਆ ਖਾਸ ਕਰਕੇ ਜਿਹੜੇ ਸਪੋਰਟਸ ਕਰਦੇ ਆ ਜਿਮ ਕਰਦੇ ਆ ਜਾਂ ਜਿਹੜੇ ਪਰਫਾਰਮਿੰਗ ਆਰਟਿਸਟਸ ਆ ਇਹਨੂੰ ਸੈਕਸਰਸਾਈਜ਼ ਕਰਦੇ ਆ ਜਾਂ ਹੋਰ ਵੀ ਕਰਦੇ ਆ ਉਹਨਾਂ ਦੇ ਅਸੀਂ ਉਹਨਾਂ ਨੂੰ ਮਤਲਬ ਇਹ ਵੋਲੰਟਰੀ ਆ ਅਸੀਂ ਉਹਨਾਂ ਨੂੰ ਸੀਪੀਆਰ ਕਾਰਡੀਓ ਪਲਮਨਰੀ ਰੈਸਸਿਟੇਸ਼ਨ ਦੇ ਬਾਈਚਾਂਸ ਹੋ ਹੀ ਜਾਵੇ ਜਿੰਨੀ ਦੇਰ ਐਮਬੂਲੈਂਸ ਆਦੀਆ ਉਹਨੂੰ ਅੱਜਕੱਲ ਪੰਜਾਬ ਦੇ ਵਿੱਚ 12 ਤੋਂ 15 ਮਿੰਟ ਲੱਗਦੇ ਆ 10 ਮਿੰਟ ਵੀ ਪਹੁੰਚ ਜਾਂਦੀ ਆ ਸ਼ਹਿਰ ਵਿੱਚ ਜਲਦੀ ਵੀ ਪਹੁੰਚ ਜਾਂਦੀ ਆ ਜਿਹੜੇ ਉਹ ਕ੍ਰੂਸ਼ਲ 5-10 ਮਿੰਟ ਆ ਉੰਨੀ ਦੇਰ ਉਹਨਾਂ ਨੇ ਉਹਦਾ ਸਾਹ ਚੱਲਦਾ ਰੱਖਣਾ ਉਹਨੂੰ ਸੀਪੀਆਰ ਕਹਿੰਦੇ ਆ ਤੇ ਇਸੇ ਤਰ੍ਹਾਂ ਜਿਹੜੇ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਆ ਜਿਹੜੀ ਸਾਰਿਆਂ ਨੂੰ ਸਿਖਾਵਾਂਗੇ ਅਸੀਂ ਫ੍ਰੀ ਟ੍ਰੇਨਿੰਗ ਦੇਵਾਂਗੇ ਉਹਨਾਂ ਨੂੰ ਔਰ ਡਾਕਟਰ ਸਾਹਿਬ ਨੇ ਪਹਿਲੇ ਸ਼ੁਰੂ ਕਰਤੀ ਆ ਕਾਫੀ ਬੱਚਿਆਂ ਨੂੰ ਟ੍ਰੇਨਿੰਗ ਦੇ ਦਿੱ ਤੇ ਜਿੱਥੇ ਜੇਮ ਹੋਏਗਾ ਜੇ ਉਹਨਾਂ ਨੂੰ ਪਤਾ ਹੋਵੇਗਾ ਜਿਹੜੇ ਅਸੀਂ ਸ਼ਡਿਊਲ ਦੱਸਦੇ ਆ ਉਹਨਾਂ ਨੂੰ ਡਾਈਟ ਦਾ ਪਤਾ ਹੋਵੇਗਾ ਕਿਹੜੇ ਬੰਦੇ ਨੂੰ ਫਿਟਨੈਸ ਲੈਣੀ ਹੈ ਉਹ ਪਤਾ ਹੋਵੇਗਾ ਔਰ ਜੇ ਹੋ ਜੇ ਤਾਂ ਕੀ ਕਰਨਾ ਨਿਊਟ੍ਰੀਸ਼ਨ ਬਾਰੇ ਪਤਾ ਹੋਵੇਗਾ ਆਈ ਏਮ ਸ਼ੋਰ ਕਿ ਜੇ ਉਹਨਾਂ ਨੂੰ ਪਤਾ ਹੋਵੇਗਾ ਕਿ ਕੋਈ ਸਪਲੀਮੈਂਟਸ ਦਾ ਕੋਈ ਪ੍ਰੋਬਲਮ ਹੋ ਜਾਂਦੀ ਆ ਵੀ ਸਰਟੀਫਾਈਡ ਰੱਖਣਗੇ ਜਾਂ ਅਸੀਂ ਉਹਨਾਂ ਨੂੰ ਟੈਸਟ ਕਰਕੇ ਦੱਸ ਦਾਂਗੇ ਵੀ ਤੁਸੀਂ ਇਹ ਯੂਜ਼ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ ਤੇ ਇਹਨਾਂ ਦੇ ਵਿੱਚ ਕੋਈ ਇੰਪਿਉਰਿਟੀ ਤਾਂ ਨਹੀਂ ਆ ਸੋ ਇਹ ਅੱਜ ਦੀ ਜਿਹੜੀ ਸਾਡੇ ਸਾਰੇ ਜਣੇ ਅਸੀਂ ਜਿੰਨੇ ਡਿਪਾਰਟਮੈਂਟ ਅਲੱਗ-ਅਲੱਗ ਇਕੱਠੇ ਹੋਏ ਆ ਸਾਡਾ ਅੱਜ ਦਾ ਤੇ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ ਜਿਹੜੇ ਨੌਜਵਾਨ ਹੈ ਯੂਥ ਹੈ ਉਹਨਾਂ ਨੂੰ ਕਿਸੇ ਵੀ ਜਿਹੜੀ ਅਨਟੌਰਡ ਇਨਸੀਡੈਂਟ ਹੈ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਜਿਹੜਾ ਜਾਨਲੇਵਾ ਹਾਰਟ ਅਟੈਕ ਹੈ ਜਾਂ ਹੋਰ ਕੋਈ ਇੰਜਰੀ ਹੈ ਉਹਨਾਂ ਤੋਂ ਬਚਾਉਣ ਵਾਸਤੇ ਆਪਾਂ ਜਿਹੜੀ ਆ ਪ੍ਰੋਫੈਸ਼ਨਲ ਲੈਣੀ ਆ ਉਹਨਾਂ ਦਾ ਆਹਾਰ ਤੇ ਵਿਹਾਰ ਠੀਕ ਕਰਨਾ ਇਹ ਉਹ ਇਸ ਇਹ ਸਾਰਾ ਆਧਰਾ ਸਾਡਾ ਹੈ ਸਰ ਕੁਝ ਜੱਤੋਂ ਉੱਦੋਂ ਤੱਕ ਲੱਛ ਕੇ ਵੀ ਕਿੰਨੀ ਸਮੱਸਿਆਵਾਂ ਹੁੰਦੀਆਂ ਪਿਛਲੇ 4-5 ਸਾਲ ਤੋਂ ਜਿਹੜਾ ਹਾਰਟ ਅਟੈਕ ਹੁੰਦਾ ਸੀ ਉਹਨਾਂ ਕਾਰਡੀਓਕੈਸਟਿਕ ਨਵੀ ਕਰ ਦਿੱਤੀ ਜੀ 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 ਦੇਖੋ ਇੱਕ ਤਾਂ ਸੀਗਾ ਨਾ ਪਹਿਲੇ ਏਜਡ ਬੰਦੇ ਸੀਗੇ ਉਹਨਾਂ ਨੂੰ ਕਦੇ ਨਾ ਕਿਸੇ ਸਟੇਜ ਦੇ ਉੱਤੇ ਜਦੋਂ ਕੋਈ ਪਤਾ ਨਹੀਂ ਡੈਥ ਹੁੰਦੀ ਆ ਉਹਦਾ ਮੋਸਟ ਕਾਮਨ ਆ ਲਿਖ ਦਿੰਦੇ ਆ ਆਪਾਂ ਜਿਹਨੂੰ ਆਪਾਂ ਅਸੀਂ ਇਟੀਓਲੋਜੀਕਲ ਕਹਿੰਦੇ ਆ ਆਪਾਂ ਇਹ ਲਿਖਦੇ ਨਹੀਂ ਆ ਕਿ ਕਿਹੜੇ ਬੰਦੇ ਦੀ ਐਕਚੁਅਲ ਬਿਮਾਰੀ ਦਾ ਕਾਰਨ ਕੀ ਸੀਗਾ ਇਹ ਆਪਣੇ ਬਾਹਰਲੇ ਦੇਸ਼ਾਂ ਵਿੱਚ ਹੈਗਾ ਆਪਣੇ ਨਹੀਂ ਹੈ ਉੱਥੇ ਹੁੰਦਾ ਵੀ ਹਰ ਇੱਕ ਬੰਦੇ ਦਾ ਉਹਦੇ ਵਾਸਤੇ ਪੋਸਟਮਾਰਟਮ ਕਰਵਾ ਦਿੰਦੇ ਆ ਇਹ ਆਪਣੇ ਨਹੀਂ ਹੈ ਇਹ ਬਟ ਜਿਸ ਤਰ੍ਹਾਂ ਆਪਾਂ ਦੇਖ ਰਹੇ ਆ ਕਿ ਮੀਡੀਆ ਦੇ ਵਿੱਚ ਹਾਈਲਾਈਟ ਹੁੰਦਾ ਬਟ ਇਹ ਗਾਇਬ-ਗਾਇਬ ਹੁੰਦੇ ਰਹਿੰਦਾ ਇਟਸ ਵੈਰੀ ਕਾਮਨ ਵਨ ਇਟਸ ਵੈਰੀ ਕਾਮਨ ਤੇ ਇਹਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਆਪਣਾ ਕੋਈ ਡਾਟਾ ਇੰਡੀਅਨ ਡਾਟਾ ਤਾਂ ਕੋਈ ਨਹੀਂ ਆ ਰਿਹਾ ਇਸ ਬੰਦਾ ਦਾ ਕੋਈ ਹੈ ਨਹੀਂ ਕਿ ਆਪਰੇ ਵੈਸੇ ਵੀ ਜੇ ਕਿ ਸਾਨੂੰ ਪੜਾਉਂਦੇ ਵੀ ਸੀ ਤਾਂ ਜ਼ਿਆਦਾ ਵੈਸਟਰਨ ਡਾਟਾ ਯੂਜ਼ ਕਰਦੇ ਆ ਆਪਾਂ ਲੇਕਿਨ ਇਹਦੇ ਵਿੱਚ ਐ ਸੱਚ ਕੋਈ ਡਾਟਾ ਨਹੀਂ ਆ ਵੀ ਇਹਦੇ ਕਰਕੇ ਕਿੰਨੀਆਂ ਡੈਥਸ ਹੋਈਆਂ ਲੇਕਿਨ ਬਟ ਇਟਸ ਵੈਰੀ ਕਾਮਨ ਜਿਹਨੇ ਹਰ ਆਮ ਬੰਦੇ ਨੂੰ ਇਹ ਪਰੇਸ਼ਾਨ ਕਰ ਦਿਆ ਗਾ ਜਦੋਂ ਆਪਾਂ ਟੀਵੀ ਤੇ ਦੇਖਦੇ ਆ ਕੋਈ ਬੰਦਾ ਕ੍ਰਿਕਟ ਖੇਡ ਰਿਹਾ ਸੀ ਕੋਈ ਜਿਮ ਕਰਦਾ ਸੀ ਕੋਈ ਪਰਫਾਰਮ ਕਰ ਰਿਹਾ ਸੀ ਜੇ ਤਾਂ ਆਨ ਦਾ ਸਪੋਰਟ ਸਟੇਜ ਤੇ ਦੇਖੋਗੇ ਤੇ ਇਹ ਇਹਦਾ ਅਸੀਂ ਹੱਲ ਲੱਭਾਂਗੇ ਜੀ ਇਹਦੇ ਕਾਰਨ ਲੱਭ ਔਰ ਉਹਦੀ ਸਟ੍ਰੈਟਜੀ ਦੇ ਆਗੇ ਕਿ ਉਹਨੂੰ ਅਵਾਇਡ ਕੀਤਾ ਜਾ ਸਕਦਾ ਤੇ ਜੇ ਹੋ ਜੇ ਤਾਂ ਕੀ ਕੀਤਾ ਜਾ ਸਕਦਾ ਸੋਸ਼ਲ ਵੀਕਟਰੀ ਬੜਾ ਫੈਲ ਰਹਾ ਜਿਹੜੀ ਕੋਵਿ ਸ਼ੀਲਡ ਦੇ ਜਿਹੜੀ ਕੋਵਿ ਲੱਗੀ ਆ ਐਸਵੀ ਇੰਜੈਕਸ਼ਨ ਜਿਹੜਾ ਉਹ ਕਰਕੇ ਵੀ ਕਹਿੰਦੇ ਨੇ ਕਿ ਉਹ ਇਦਾਂ ਦਾ ਵੀ ਕੋਈ ਟਕਸਾਲ ਕੋਈ ਕੰਪਨੀ ਦੇ ਦੇਖੋ ਜਿਹੜੀ ਇਹ ਵਾਲੀ ਵੈਕਸੀਨ ਆਇਆ ਤਾਂ ਮੇਰੇ ਖਿਆਲ ਜਿੰਨੇ ਆਪਾਂ ਆਪ ਸਾਰਿਆਂ ਨੇ ਲਵਾਈ ਯਾਰ ਉਹਦੇ ਵਿੱਚ ਵੀ ਮਤਲਬ ਕੋਈ ਇਦਾਂ ਦੀ ਡਾਇਰੈਕਟ ਐਵਿਡੈਂਸ ਦੇਖੋ ਦੋ ਸਟੱਡੀਜ਼ ਨੇ ਜੋ ਇੰਡੀਆ ਦੀ ਕੋਵਿ ਸ਼ੀਲਡ ਸੀਗੀ ਇਹ ਪੁਰਾਣੇ ਤਰੀਕੇ ਨਾਲ ਬਣੀ ਹੋਈ ਸੀ ਸੋ ਉਸ ਤਰੀਕੇ ਦੇ ਨਾਲ ਟ੍ਰੈਡੀਸ਼ਨਲ ਤਰੀਕਾ ਸੀਗਾ ਜੋ ਟ੍ਰੈਡੀਸ਼ਨਲ ਤਰੀਕਾ ਕੁਝ ਇਨਸੀਡੈਂਸ ਜਿਹੜੀਆਂ ਬਾਦੀਆਂ ਸੀਗੀਆਂ ਉਹਨਾਂ ਦੇ ਵਿੱਚ ਫਾਈਜ਼ਰ ਜਾਂ ਕੁਝ ਕੰਪਨੀ ਇਦਾਂ ਦੇ ਜਿਨ੍ਹਾਂ ਵਿੱਚ ਆਰ ਐਨ ਐ ਡਿਫਰੈਂਟ ਟੈਕਨੀਕ ਯੂਜ਼ ਕੀਤੀ ਜੀ ਉਹਨਾਂ ਦੇ ਵਿੱਚ ਰਿਲੇਟਿਵ ਇਨਸੀਡੈਂਸ ਥੋੜੇ ਜੇ ਕਲੌਡ ਦੇ ਬੜੇ ਸੀਗੇ ਵੈਕਸੀਨੇਸ਼ਨ ਤੋਂ ਪਰ ਉਹਦਾ ਬੈਨੀਫਿਟ ਇੰਨਾ ਜ਼ਿਆਦਾ ਸੀ ਕਿ ਉਹਨਾਂ ਨੂੰ ਇਗਨੋਰ ਕਰਨਾ ਪਿਆ ਪਰ ਉਹਦੇ ਵਿੱਚ ਉਹਨਾਂ ਨੇ ਐਡਵਾਈਜ਼ਰੀ ਜਾਰੀ ਕੀਤੀ ਪਰ ਜੋ ਇੰਡੀਅਨ ਵੈਕਸੀਨੇਸ਼ਨ ਸੀਗੀ ਉਹਦੇ ਵਿੱਚ ਜੋ ਅਸਤਕ ਦਾ ਡਾਟਾ ਹੈ ਉਹ ਇਹਨੂੰ ਸੇਫ ਮੰਨਦਾ ਹੈ ਜੇ ਉਹ ਦਾ ਡਾਇਰੈਕਟ ਰਿਲੇਟਡ ਹੁੰਦਾ ਫਿਰ ਤਾਂ ਬਹੁਤ ਜ਼ਿਆਦਾ ਹੋਣੀ ਸੀ ਨਾ ਉਸ ਤਰ੍ਹਾਂ ਦੀ ਕੋ ਗੱਲ ਨਹੀਂ ਹੈ ਔਰ ਹਮੇਸ਼ਾ ਐਕਸਰਸਾਈਜ਼ ਕਰਨ ਵਾਲ ਹੀ ਹੁੰਦਾ ਉਹ ਅਜ਼ੀ ਪ੍ਰਕਾਸ਼ਨ ਇਹ ਵੀ ਸਾਡਾ ਮਤਲਬ ਐਡਵਾਈਸ ਦਾ ਪਾਰਟ ਹੋਏਗਾ ਕਿ ਤੁਸੀਂ ਗ੍ਰੈਜੂਲੀ ਸ਼ੁਰੂ ਕਰੋ ਇਕਦਮ ਸਟ੍ਰੈਨਸ ਐਕਸਰਸਾਈਜ਼ ਨਹੀਂ ਕਰੋ ਵਾਰਮ-ਅਪ ਕਰੋ ਫਿਰ ਗ੍ਰੈਜੂਲੀ ਕਰੋ ਔਰ ਉਹਨੂੰ ਗ੍ਰੈਜੂਲੀ ਬਿਲਡ-ਅਪ ਕਰੋ ਜੇ ਤੁਸੀਂ ਪਹਿਲੇ ਦਿਨ 10 ਮਿੰਟ 15 ਮਿੰਟ 20 ਮਿੰਟ ਇਹ ਨਹੀਂ ਕਿ ਤੁਸੀਂ ਪਹਿਲੇ ਦਿਨ ਹੀ ਇੱਕ ਘੰਟਾ ਕਰ ਜਾਈਓ